ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਮੈਂ ਸਿਮਰਨ ਤੁਹਾਡਾ Pohir family Vlog ਵਿੱਚ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਬੱਚਿਆਂ ਦਾ ਮੱਥਾ ਟਿਕਾਉਣਾ ਹੈ, ਥੰਮ ਪਕਾਉਣੇ ਆ ਜੀ ਮਾਤਾ ਰਾਣੀ ਦਾ। ਤੇ ਦੋਹੇ ਬੱਚੇ ਆਪਣੇ ਬਿਮਾਰ ਹੋ ਗਏ ਸੀ, ਤੁਹਾਨੂੰ ਪਤਾ ਹੀ ਹੈ। ਦੋਹੇ ਬੱਚਿਆਂ ਦੇ ਨਾ ਵੱਡੀ ਮਾਈ ਹੋ ਗਈ ਸੀਗੀ ਤੇ ਹੁਣ ਠੀਕ ਨੇ। ਹੁਣ ਨਾ ਇਹਨਾਂ ਦਾ ਮੱਥਾ ਟਿਕਾਉਣਾ ਦੋਵਾਂ ਦਾ, ਤੇ ਟਿਕਾ ਕੇ ਲੈ ਕੇ ਆਉਂਗੀ ਜੀ। ਪਕਾ ਕੇ ਤੁਰਤ ਪੈਰ ਹੀ ਟਿਕਾਵਾਂਗੇ ਆਪਾਂ ਉਸੇ ਟਾਈਮ ਹੀ। ਬਾਸੜੀਏ ਦਾ ਮੱਥਾ ਹੁੰਦਾ ਜਿਹੜਾ, ਉਹ ਸੋਮਵਾਰ ਨੂੰ ਪੱਕ ਕੇ ਮੰਗਲਵਾਰ ਨੂੰ ਟਿਕਦਾ ਹੁੰਦਾ। ਜਿਹੜਾ ਆਪਾਂ ਆਹ ਟਿਕਾਉਣੇ ਆ, ਇਹ ਆਪਾਂ ਨੂੰ ਮੰਗਲਵਾਰ ਨੂੰ ਹੀ ਪੱਕ ਕੇ ਮੰਗਲਵਾਰ ਨੂੰ ਹੀ ਟਿਕਦਾ ਜੀ। ਬਸ 5 ਵਜੇ ਨਾਲ ਆਪਾਂ ਇਹਨਾਂ ਦਾ ਮੱਥਾ 5:30 ਵਜੇ ਨਾਲ ਟਿਕਾ ਦਾਂਗੇ ਜਵਾਕਾਂ ਦਾ ਮੱਥਾ। ਗੁੜ ਭਿਉਂਤਾ ਸੀਗਾ ਮੈਂ, ਤੇ ਹੁਣ ਆਪਾਂ ਆਟਾ ਗੁੰਨਾਂਗੇ। ਗੁਲਗੁਲੇ ਪੱਕਣਗੇ ਜੀ ਮਾਈ ਰਾਣੀ ਦੇ। ਆਟਾ ਗੁੰਨ ਲਿਆ ਜੀ ਮੈਂ, ਤੇ ਹੁਣ ਪਕਾਉਣ ਲੱਗਦੇ ਆ ਮਾਤਾ ਰਾਣੀ ਦਾ ਪਹਿਲਾ ਪੂਰ।
ਮੈਂ ਗੋਲ ਹੀ ਪਕਾਉਣੀ ਹੁੰਦੀ ਆ ਜੀ ਇਹ ਜੀ, ਤੇ ਮੈਨੂੰ ਦੂਜੇ ਨਹੀਂ ਮੈਂ ਬਣਾਉਂਦੀ ਹੁੰਦੀ। ਜਿਹੜੇ ਥੱਪ ਕੇ ਬਣਾਉਂਦੇ ਆਪਾਂ, ਉਹ ਥੋੜ੍ਹੇ ਜਿਹੇ ਕੈੜੇ ਆਟੇ ਦੇ ਬਣਦੇ ਨੇ, ਜਿਹੜੇ ਇਹ ਬਣਦੇ ਨੇ ਥੋੜ੍ਹੇ ਜਿਹੇ ਪੋਲੇ ਆਟੇ ਦੇ ਬਣਦੇ ਨੇ। ਤੇ ਮੈਂ ਜ਼ਿਆਦਾਤਰ ਇਹੀ ਪਕਾਉਂਦੀ ਹਾਂ, ਬੱਚੇ ਇਹੀ ਪਸੰਦ ਕਰਦੇ ਨੇ, ਮੈਨੂੰ ਵੀ ਇਹੀ ਜ਼ਿਆਦਾ ਵਧੀਆ ਲੱਗਦੇ ਨੇ। ਤੇ ਪਹਿਲਾਂ ਆਪਣੀਆਂ ਨਾਨੀਆਂ ਦਾਦੀਆਂ ਮੰਮੀ ਆ ਉਹ ਬਣਾਉਂਦੀ ਹੁੰਦੀ ਸੀ ਹੱਥ 'ਤੇ ਥੱਪ ਕੇ, ਮੈਨੂੰ ਨਹੀਂ ਉਹ ਇੰਨੇ ਜ਼ਿਆਦਾ ਨਹੀਂ ਆਉਂਦੇ, ਪਕਾ ਲੈਂਦੀ ਹਾਂ ਇੱਦਾਂ ਥੋੜ੍ਹੇ ਜਿਹੇ ਕੈੜੇ ਆਟੇ ਦੇ, ਪਰ ਜ਼ਿਆਦਾ ਨਹੀਂ ਬਣਦੇ ਹੈਗੇ ਜੀ। ਤੇ ਇਸ ਕਰਕੇ ਮੈਂ ਇਹੀ ਬਣਾ ਲੈਂਦੀ ਹੁੰਦੀ ਹਾਂ। ਲਓ ਜੀ, ਪੱਕ ਗਿਆ ਆਪਣਾ ਲਾਸਟ ਪੂਰ, ਤੇ ਮਾਤਾ ਦੇ ਆ ਕੱਢ ਕੇ ਰੱਖ ਤੇ ਹੁਣ ਮੱਥਾ ਟੇਕ ਕੇ ਆਵਾਂਗੇ। ਬਸ ਆਹ ਬਣ ਗਏ, ਇਹ ਘਰ ਵਾਸਤੇ ਰੱਖ ਲਾਂਗੇ। ਬਸ ਹੁਣ ਬੱਚਿਆਂ ਨੂੰ ਲੈ ਕੇ ਜਾਂਦੀ ਹਾਂ ਮੈਂ, ਨੇੜੇ ਹੀ ਨੇ ਆਪਣੇ ਮਾਤਾ ਰਾਣੀਆਂ, ਬਸ ਘਰੋਂ ਆ ਇੱਥੇ ਨੇੜੇ ਹੀ ਦਿੰਦੀਆਂ ਨੇ, ਇੱਥੇ ਖੜ੍ਹ ਕੇ ਤੇ 2 ਮਿੰਟ ਦਾ ਰਾਹ ਹੈ, ਤੇ ਮੱਥਾ ਟੇਕ ਕੇ ਆਉਂਦੇ ਆ ਜਵਾਕਾਂ ਨੂੰ ਲੈ ਕੇ। ਜੀ ਹੁਣ ਆਪਾਂ ਬੱਚਿਆਂ ਦਾ ਮੱਥਾ ਟਿਕਾ ਲਈਏ। ਚੱਕ ਲੈ ਪੁੱਤ, ਲੈ ਮੈਨੂੰ ਫੜਾ। ਚਲੋ ਜੀ ਚੱਲਦੇ ਆ ਹੁਣ। ਮੈਂ ਕਿਹਾ ਲੋਕ ਲਾ ਦੇ। ਚਲੋ।
ਜਾਓ ਠੀਕ।
ਉਹ ਸੀ ਜੀ ਆਪਣੇ ਮਾਤਾ ਰਾਣੀ, ਉਹ ਦੇਖੋ ਸਾਹਮਣੇ, ਉਹ ਦੇਖੋ। ਲਓ ਜੀ, ਮੱਥਾ ਆਪਾਂ ਟਿਕਾ ਲਿਆ ਮਾਤਾ ਰਾਣੀ ਤੇ। ਦੇਖੋ ਮਾਤਾ ਰਾਣੀਆਂ, ਦੋਨੇ ਬੱਚਿਆਂ ਨੇ ਮੱਥਾ ਟੇਕ ਲਿਆ, ਮੈਂ ਵੀ ਟੇਕ ਲਿਆ। ਤੇ ਚਲੋ ਹੁਣ ਚੱਲਦੇ ਆਪਾਂ ਘਰ ਨੂੰ, ਘਰੇ ਜਾ ਕੇ ਮਿਲਦੇ ਆਂ ਜੀ। ਇੱਧਰ ਬੈਠ, ਇੱਧਰ ਬੈਠ, ਇੱਧਰ ਐ ਕੋਡਾ ਹੋ ਕੇ ਕੱਢ ਦੇ ਬਸ। ਹਾਂ, ਇੱਧਰ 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 ਖੜਾ ਹੋ, ਇੱਥੇ ਇੱਥੇ। ਹਾਂ, ਇਹ ਕੋਡਾ ਹੋ ਕੇ ਨਾ ਬਸ, ਹਾਂ ਕਰ।
ਐ ਕੰਨੇ ਪੂਰਾ ਬੈਠਾ ਜਾਂਦਾ।
ਬਹਿ ਜਾ।
ਹੋ ਗਏ।
ਮੈਂ ਚੱਪਲਾਂ ਪਾ ਕੇ ਤੇ ਕੱਢ ਲਈ।
ਹਾਂਜੀ, ਆਪਾਂ ਆ ਗਏ ਘਰੇ, ਮੱਥਾ ਟੇਕ ਲਿਆ ਤੇ ਬਹੁਤ ਵਧੀਆ ਮੱਥਾ ਟੇਕ ਲਿਆ, ਬੱਚਿਆਂ ਨੇ ਵੀ ਟੇਕ ਲਿਆ, ਮੈਂ ਵੀ ਟੇਕ ਲਿਆ। ਤੇ ਮੈਂ ਤੁਹਾਨੂੰ ਕੱਲ੍ਹ ਕਿਹਾ ਸੀਗਾ, ਮੈਂ ਕਿਹਾ ਮੈਂ ਤੁਹਾਨੂੰ ਦਿਖਾਉਂਗੀ ਹੈ ਨਾ ਕਿਚਨ ਆਪਣਾ, ਤੇ ਬਹੁਤ ਜ਼ਿਆਦਾ ਮੈਸੀ ਹੋਇਆ ਪਿਆ ਸੀ, ਖਰਾਬ ਹੋਇਆ ਪਿਆ ਸੀਗਾ। ਤੇ ਜਿੰਨੀ ਕੁ ਨਾ ਸੈਟਿੰਗ ਹੋ ਸਕੀ ਹੈ, ਮੈਂ ਉਨੀ ਕੁ ਸੈਟਿੰਗ ਕਰਤੀ। ਤੇ ਹਜੇ ਨਾ ਡੱਬੇ ਵਗੈਰਾ ਧਰਨ ਨੂੰ ਹਜੇ ਕੁਛ ਲਿਆਂਦਾ ਨਹੀਂ ਹੈਗਾ, ਤੇ ਹਲੇ ਕਿਚਨ ਨੂੰ ਟਾਈਮ ਲੱਗੂਗਾ ਤਿਆਰ ਹੋਣ ਦੇ ਵਿੱਚ। ਤੇ ਮੈਂ ਤੁਹਾਨੂੰ ਦਿਖਾਉਣੀ ਆ ਵੀ ਮੈਂ ਕਿੰਨੀ ਕੁ ਠੀਕ ਕਰੀ ਹੈ, ਤੁਹਾਨੂੰ ਕਿਵੇਂ ਲੱਗੀ ਜ਼ਰੂਰ ਦੱਸਿਓ। ਤੇ ਲੋੜ ਲੋੜ ਦੀਆਂ ਚੀਜ਼ਾਂ ਰੱਖ ਲਈਆਂ ਮੈਂ, ਬਾਹਲੀਆਂ ਜ਼ਿਆਦਾ ਨਹੀਂ ਰੱਖੀਆਂ ਹੈਗੀਆਂ। ਤੇ ਬਾਕੀ ਬਾਅਦ 'ਚ ਜਿੰਨੇ ਵੀ ਆਪਣੇ ਭਾਂਡੇ ਰਹਿ ਗਏ ਉਹ ਬਾਅਦ 'ਚ ਕੱਢਾਂਗੇ ਜਦੋਂ ਤਿਆਰ ਹੋ ਗਈ ਕਿਚਨ। ਚਲੋ ਮੈਂ ਤੁਹਾਨੂੰ ਹੁਣ ਦਿਖਾਉਣੀ ਆ। ਆਹ ਦੇਖੋ ਜੀ, ਮੈਂ ਐਵੇਂ ਸਮਾਰਤੀ। ਆਹ ਨੀਚੇ ਮੈਂ ਰੱਖ ਤੇ ਆਪਣੇ ਜੋ ਲੋੜ ਦੇ ਸੀਗੇ ਆਪਣੇ ਸਮਾਨ ਡੇਲੀ ਦਾ, ਜਿਹਦੀ ਆਪਾਂ ਨੂੰ ਜ਼ਰੂਰਤ ਪੈਂਦੀ ਆ। ਆਹ ਜਿਹੜੇ ਪੀਪੀਆਂ ਨੇ, ਇਹਨਾਂ ਦੇ ਵਿੱਚ ਆਪਣੀਆਂ ਸੇਵੀਆਂ ਵਗੈਰਾ ਰੱਖੀਆਂ ਹੋਈਆਂ ਨੇ। ਤੇ ਆਹ ਉੱਪਰ ਭਾਂਡੇ ਨੇ ਜਿੰਨੇ ਕੁ ਲੋੜ ਦੇ ਨੇ। ਜਿਹੜੀ ਆ ਦੀਂਹਦੀ ਆ ਤੁਹਾਨੂੰ ਆਹ ਵੱਡੀ ਤੁਸਕ ਸਟੀਲ ਦੀ, ਤੇ ਇਹਦੇ ਵਿੱਚ ਨਾ ਮੈਂ ਫਿਲਹਾਲ ਜਿਹੜੇ ਨਿੱਕਾ ਮੋਟਾ ਆਪਣਾ ਸਮਾਨ ਹੈ ਨਾ, ਉਹ ਰੱਖ ਦਿੰਦੀ ਹੁੰਦੀ ਹਾਂ। ਤੇ ਆਹ ਦੇਖੋ, ਤੇ ਇੱਧਰ ਮੈਂ ਆਟੇ ਵਾਲੀ ਰੱਖਤੀ ਢੋਲੀ, ਤੇ ਇੱਧਰ ਗੈਸ ਸਿਲੰਡਰ ਇੱਕ ਜਿਹੜਾ ਐਕਸਟਰਾ, ਤੇ ਇੱਥੇ ਇੰਨਾ ਕੁ ਸਮਾਨ ਇੱਥੇ ਰੱਖਤਾ। ਬਸ ਉਹੀ ਰੱਖਿਆ ਜਿਹੜਾ ਆਪਾਂ ਨੂੰ ਜ਼ਿਆਦਾ ਜ਼ਰੂਰਤ ਪੈਂਦੀ ਹੈ। ਆਹ ਦੁੱਧ ਨੂੰ ਉਬਾਲੀ ਦਿੱਤੀ ਪਈ ਆ। ਤੇ ਇੱਧਰ ਮੈਂ ਬਸ ਉਹੀ ਆਪਣੇ ਡੇਲੀ ਦੇ ਨੂਣ ਮਿਰਚਾਂ ਵਾਲੇ ਡੱਬੇ, ਅਸੀਂ ਚਾਹ ਸ਼ੱਕਰ ਦੀ ਪੀਂਦੇ ਹਾਂ, ਤੇ ਇੱਥੇ ਸ਼ੱਕਰ ਰੱਖੀ ਪਈ ਹੈ। ਤੇ ਮੈਂ ਚੀਨੀ ਨਹੀਂ ਵਰਤਦੀ ਹੈਗੀ, ਸ਼ੱਕਰ ਹੀ ਵਰਤਦੇ ਹਾਂ। ਤੇ ਆਹ ਦੇਖੋ, ਆਹ ਜਿਹੜਾ ਹੁਣ ਪਕਾਇਆ ਸੀਗਾ ਗੁਲਗੁਲੇ, ਉਹ ਭਾਂਡੇ ਨੇ, ਇਹ ਮੈਂ ਹੁਣ ਸਾਫ਼ ਕਰੂੰਗੀ। ਤੇ ਇੱਥੇ ਆ ਟੋਕਰੀ ਆਪਾਂ ਟੰਗਾਇਆ ਸੀਗਾ ਜਿਹੜਾ ਟੋਕਰਾ, ਤੇ ਇੱਥੇ ਮੈਂ ਭਾਂਡੇ ਐਂ ਚਿਣ ਤੇ। ਕਿਵੇਂ ਲੱਗੇ ਤੁਹਾਨੂੰ ਦੱਸਿਓ। ਇੰਨੀ ਕੁ ਹਜੇ ਮੈਂ ਸਮਾਰ ਲਈ, ਬਾਕੀ ਹੌਲੀ ਹੌਲੀ ਹੋਊਗਾ। ਸਮਾਨ ਜ਼ਿਆਦਾ ਨਹੀਂ ਕੱਢਿਆ ਹੈਗਾ, ਹਜੇ ਦੋ ਬੋਰੀਆਂ ਭਰ ਕੇ ਧਰੀਆਂ ਪਈਆਂ ਨੇ, ਰੱਖਣ ਨੂੰ ਕਿਤੇ ਵੀ ਜਗ੍ਹਾ ਨਹੀਂ ਸੈੱਟ ਆ ਰਹੀ ਸੀਗੀ, ਤੇ ਇੱਥੇ ਮੈਂ ਐਵੇਂ ਰੱਖ ਲਿਆ। ਚਲੋ ਜੀ, ਆਹ ਆਪਣੇ ਆਹ ਸ਼ੈਂਕ ਨੇ, ਦੇਖੋ ਇੰਨਾ। ਉਹ ਨੀਚੇ ਨਾ ਮੈਂ ਰੱਖ ਲਈ ਟੋਕਰੀ ਇੱਕ, ਜਾਂ ਛਟੀਆਂ ਦਾ ਟੋਕਰਾ ਸੀਗਾ ਮੇਰੇ ਕੋਲੇ, ਉਹ ਰੱਖ ਲਿਆ। ਉਹਦੇ ਵਿੱਚ ਆਲੂ ਪਿਆਜ਼ ਰੱਖ ਲਿਆ ਕਰਾਂਗੇ ਹਲੇ ਜਿੰਨਾ ਚਿਰ ਨਹੀਂ ਕੋਈ ਇੰਤਜ਼ਾਮ ਹੁੰਦਾ ਆਲੂ ਪਿਆਜ਼ ਰੱਖਣ ਦਾ, ਉਹ ਰੱਖ ਲਿਆ। ਇੱਕ ਸਟੀਲ ਦੀ ਟੋਕਰੀ ਉਹਦੇ ਨਾਲ ਪਈ ਆ, ਉਹਦੇ ਵਿੱਚ ਆਪਾਂ ਜਿਹੜੇ ਪਲਾਸਟਿਕ ਦੀਆਂ ਹੁੰਦੀਆਂ ਨੇ ਟੋਕਰੀਆਂ ਵਗੈਰਾ, ਉਹ ਰੱਖ ਲਈਆਂ। ਤੇ ਆਹ ਦੇਖੋ, ਐਂ ਕਰ ਲਿਆ।
ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।